ਪਰੋਂ ਦੀ ਕਮੇਟੀ ਦੇ ਚੇਲਕਰ ਬਣੋ ਕਾਲ ਸਾਹਿਬ ਜੀ ਦਾ ਸਨਮਾਨ ਕੀਤਾ ਜਾ ਰਿਹਾ ਬੋਲੇ ਸੋਨਿਆ ਨਾਲ ਸਾਹਿਬ ਜੀ ਜਲੋਜੀ ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਬੋਲੇ ਸੋਨਿਆ ਨਾਲ ਨਮਸਤ ਸਰ ਸਾਹਰ ਸਾਹਰ ਪਾਰਸ਼ਾ ਜੀ ਜਲਾ ਸਾਹ ਮੈਂ ਮੈਨ ਜੀ ਪੀਸੀ ਉਹਨਾਂ ਦਾ ਵੀ ਸਨਮਾਨ ਬੋਲੇ ਸੋਨਹਾ ਹੁਣ ਖਾਲਸਾ ਜੀ ਸਭਗੁਰੂ ਜੀ ਸਿੰਘ ਖਾਲਸਾ ਜੀ ਆ ਉਹ ਪ੍ਰੋਧਾਨ ਜੀ ਕਹਿੰਦੇ ਨੇ ਕੋੜਾ ਜੀ ਕਹਿੰਦੇ ਵੀ ਥੋੜੇ ਗਰਮ ਕਰ ਲਈਏ ਪਾ ਕੇ ਕਾਲੀ ਹੈ ਲੋਕੀਏ ਕਿ ਬੜੀ ਲੋਜ ਨੇ ਸੱਥਾ ਜੁੜਦੀਆਂ ਜਿਸ ਮਕਸਦ ਵਾਸਤੇ ਬੈਠੇ ਆ ਤੁਹਾਨੂੰ ਦੇਖ ਕੇ ਵੱਲੋਂ ਵੱਲੇ ਜੀ ਹੋਰ ਜੀ ਕਰਿਆ ਹੁੰਦਾ ਨਾਲੇ ਮਾਰਨ ਦਾ ਫੋੜਨ ਦਾ ਲੋਬੜਾ ਜੀ ਨਾਲੇ ਉਸ ਤੋਂ ਬਾਅਦ ਖਾਸਾ ਜੀ ਤੁਹਾਡੇ ਵਿਚਾਰ ਸਾਂਝੇ ਕਰਦਾ ਪ੍ਰਧਾਨ ਜੀ ਜਿੰਦਾਬਾਦ ਪ੍ਰਧਾਨ ਚਕਵੀਰ ਸਿੰਘ ਵਾਦ ਜਿੰਦਾਬਾਦ ਪ੍ਰਧਾਨ ਸ਼ਰਜੀ ਗਿੱਕੂ ਜਿੰਦਾਬਾਦ ਪ੍ਰਧਾਨ ਬੀਟੂ ਮਿੰਦੀ ਖਾਲਸਾ ਜਿੰਦਾਬਾਦ ਜਦ ਤੱਕ ਸੰਤਾ ਜੀ ਮੇਲ ਪਈ ਜਿੰਦਾਬਾਦ ਯੋਧਾ ਕਲੀਦਾਨ ਜਿੰਦਾਬਾਦ ਹੋਬੜੀਆ ਕਲੀਦਾਨ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਸੰਤਾ ਸਿੰਘ ਜੀ ਮਾਕੂਰੀ ਸਰਪਾਲ ਸਿੰਘ ਜੱਲਾ ਜੀ ਵਿੰਡਰ ਐਸ.ਚੀ.ਬੀ.ਸੀ ਪ੍ਰਧਾਨ ਪੋਲਾ ਜੀ ਸਾਡਾ ਕਾ ਕੌਂਸਲਰ ਸਹਿਬਾਨ ਭਾਟੀਆ ਪਰਵਾਰ ਸਾਹਮਣੇ ਬੈਠੇ ਸੰਗਤ ਵਾਇਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਕਾਲੀ ਜਨ ਦੇ ਉਮੀਦਵਾਰ ਵਜੋਂ ਮੈਂ ਅੱਜ ਤੁਹਾਡੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚਿਆ ਹਾਂ ਇੱਕ ਤਰੀਕੇ ਨੂੰ ਵੋਟਾਂ ਪੈਣੀਆਂ ਨੇ ਉਹਨਾ ਕਿ ਫਤਿਹਗੜ੍ਹ ਸਾਹਿਬ ਹਲਕੇ ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਲੋਕ ਸਭਾ ਚ ਪਹੁੰਚੇਗਾ ਆਪਣੀ ਕਾਲੀ ਗੱਲ ਪੂਰੀ ਸੰਭੱਤ ਦੇ ਵਿੱਚ ਪਹਿਲੀ ਵਾਰੀ ਤਾਕਤ ਦੇ ਵਿੱਚ ਆਇਆ ਉਸ ਵਕਤ ਸਦਾ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰੀ ਮੁੱਖ ਮੰਤਰੀ ਬਣੇ ਸਨ ਔਰ ਮੇਰੇ ਪਿਤਾ ਸੌਰ ਕੀ ਬਸੰਤ ਸਿੰਘ ਖਾਲਸਾ ਉਹਨਾਂ ਦੇ ਨਾਲ ਉਹ ਐਮ ਐਲ ਏ ਬਣੇ ਨੀਲੇ ਕਾੜਾ ਨੀਏ ਸਕੀਮਾਂ ਹਨ ਜਿਹਨੂੰ ਆਟਾ ਦਾਲ ਦੀ ਸਕੀਮ ਕਹਿੰਦੇ ਸੀ ਬਿਜਲੀ ਦੇ 200 ਯੂਨਿਟ ਇਸ ਤਰ੍ਹਾਂ ਦੀਆਂ ਕਈ ਲੋਕ ਭਲਾਈ ਦੀਆਂ ਸਕੀਮਾਂ ਉਹ ਪਹਿਲੀ ਵਾਰੀ ਚੱਲਿਆ ਸਨ ਸਾਨੂੰ ਇਹ ਹਦਾਇਤ ਹੁੰਦੀ ਸੀ ਕਿ ਜਦੋਂ-ਜਦੋਂ ਵੀ ਔਰ ਜਾ ਕੇ ਦੇਖਣਾ ਕਿ ਸਕੀਮ ਪਿੰਡ ਪੱਤਰ ਤੱਕ ਲੋਕਾਂ ਤੱਕ ਪਹੁੰਚ ਰਹੀ ਹੈ ਕਿ ਨਹੀਂ 1997 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਹਰ ਵਰਗ ਦੀ ਭਲਾਈ ਦੀ ਕੋਈ ਨਾ ਕੋਈ ਸਕੀਮ ਚਲਾਈ ਮੁੜ ਕੇ 2007 ਦੇ ਵਿੱਚ ਸੰਘਦਨ ਦੇ ਦੁਆਰਾ ਸਰਾ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ ਔਰ ਮੈਂ ਖੰਨੇ ਤੋਂ ਵਿਧਾਇਕ ਬਣ ਕੇ ਉਹਨਾਂ ਦੇ ਨਾਲ ਕੰਮ ਕੀਤਾ। ਪਦੋਂ ਵੀ ਬਹੁਤ ਸਾਰੀਆਂ ਨਵੀਆਂ ਸਕੀਮਾਂ ਹਰ ਵਰਗ ਵਾਸਤੇ ਸਰਕਾਰ ਪ੍ਰਕਾਸ਼ੀ ਬਾਦਲ ਦੀ ਸਰਕਾਰ ਨੇ ਦਿੱਤੀਆਂ। ਅੱਜ ਤੱਕ ਕੋਈ ਐਸੀ ਸਰਕਾਰ ਨਹੀਂ ਆਈ ਇਕੱਲੇ ਦਲ ਤੋਂ ਬਿਨਾਂ ਜਿਨੇ ਇੰਨੇ ਵੱਡੇ ਫੈਸਲੇ ਲਏ। ਜਿਵੇਂ ਮੈਂ ਤੁਰੀ ਸਰਦਾਰ ਵਿਕਲਜੀਤ ਸਿੰਘ ਖਾਲਸਾ ਤੇ ਸਮੂਹ ਜੋ ਸੰਗਤ ਆਈ ਆ ਉਹਨਾਂ ਦਾ ਸਾਡੇ ਨੂੰ ਤਹਿ ਦਿਲੋਂ ਧੰਨਵਾਦ ਇਹਨਾਂ ਨੇ ਸਾਡੀ ਇੱਕ ਸਰੇ ਤੇ ਇਹਨਾਂ ਹੌਸਲਾ ਮਲਾਇਆ ਕਾਲੀ ਦਲ ਤੋ ਇਹਨਾਂ ਦਾ ਕਰੀ ਬੋਟਾ ਇੱਕ ਤਰੀਕਾ ਪਾ ਤਕਲੀ ਦਾ ਬਣਾ ਦਵਾ ਕੇ ਇਹਨਾਂ ਨੂੰ ਕਾਮਯਾਬ ਕਰਨਾ ਇਹਨਾਂ ਦੀ ਕਾਮਯਾਬੀ ਆਪਣੀ ਕਾਮਯਾਬੀ ਹੈ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਬਹੁਤ ਵਧੀਆ ਹੰਗਾਰਾ ਪਬਲਿਕ ਦਾ ਵੱਡਾ ਇਕੱਠਾ ਲੋਕਾਂ ਦੇ ਵਿੱਚ ਕਿਸ ਇਲੈਕਸ਼ਨ ਨੂੰ ਲੈ ਕੇ ਬੜਾ ਭਾਰੀ ਉਤਸ਼ਾਹ ਕਿਉਂਕਿ ਸਾਰਿਆਂ ਨੂੰ ਮੌਕਾ ਦੇ ਕੇ ਦੇਖ ਲਿਆ ਸਾਰੀਆਂ ਪਾਰਟੀਆਂ ਨੂੰ ਦੇਖਿਆ ਜਾ ਚੁੱਕਿਆ ਹੈ ਖੇਤਰੀ ਪਾਰਟੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਹੀ ਇਸ ਲੋਕ ਸਭਾ ਚੋਣਾਂ ਵਿੱਚ ਜਿੱਤ ਦਰਜ ਕਰੇਗਾ। ਇਹਨਾਂ ਮੀਟਿੰਗਾਂ ਸਮੂਹ ਸਾਧ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਜਿਹੜਾ ਜਨੰਦਗਰ ਦਾ ਭਾਰੀ ਇਕੱਠ ਆ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਤੇ ਮੋਹਰ ਲਾਉਂਦਾ ਔਰ ਲੋਕਾਂ ਦੀ ਜੋ ਵੀ ਹੈਗੀ ਆ ਅਕਾਲੀ ਦਲ ਨੂੰ ਚਿਤਾਉਣ ਦੀ ਸ਼ਰਧਾ ਇਕੱਠ ਤੋਂ ਦੇਖਦੀ ਸੀ ਕਿਉਂਕਿ ਹਰ ਵਰਗ ਦਾ ਹਰ ਸਮਾਜ ਦਾ ਲੋਕ ਇੱਥੇ ਦਰਵਾਜ਼ੇ ਸਾਡੇ ਇਕੱਠੇ ਹੋਏ ਤਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲੇ ਦਾਰ ਤੇ ਜਦੋਂ ਆਉਂਦੇ ਕਿਰਪਾ ਕਰੇ ਵਾਈ ਕਾਲ ਤੋਂ ਇੱਕ ਸਮਾਂ ਹੁੰਦਾ ਹੀ ਕਾਲੀ ਦਲ ਪਹਿਲੇ ਨੰਬਰ ਤੋਂ ਸੀਗਾ ਸਾਡੇ ਨਾਲ ਸੀਟ ਵੀ ਲੈ ਕੇ ਨੇ ਕਿੱਸਾ ਦੇਖਦੇ ਹਾਂ ਇਸ ਵਾਰ ਰਿਜ਼ਲਟ ਇਸ ਵਾਰ ਵੀ ਕਾਲੀ ਦਲ ਦਾ ਸਮਾਂ ਹੁਣ ਵੀ ਬਹੁਤ ਵਧੀਆ ਉਹ ਗੁੰਮਰਾਹ ਕਰਕੇ ਜਿਹੜੇ ਮਾਈਆਂ ਸਾਡੇ ਵੋਟਾਂ ਲੈ ਗਏ ਉਹ ਧੋਖਾ ਕਰਕੇ ਵੋਟਾਂ ਲੈ ਗਏ ਲੋਕ ਐਸਾ ਸਮਝ ਚੁੱਕੇ ਨੇ ਹੁਣ ਉਹ ਧੋਖਾ ਨਹੀਂ ਖਾਣਗੇ ਸ੍ਰੋਹਣੀ ਕਾਲੀ ਦਲ ਨੂੰ ਵੋਟਾਂ